ਹੋ ਗਿਆ ਭਣਕ ਸੀਗਾ, ਆਪਾਂ ਇਹਦੀ ਇਨਕੁਆਇਰੀ ਕਰਾਉਂਦੇ ਹਾਂ ਜੀ, ਜਾਂਚ ਬਿਠਾਇਆ, ਮੈਂ ਕੋਈ ਨਹੀਂ ਕੀਤਾ ਜੀ। ਉਹ ਤਾਂ ਉਲਟਾ ਸਾਨੂੰ ਥ੍ਰੈਟ ਕਰਨ ਤੇ ਲੱਗਿਆ ਜੀ। ਚਾਰ ਦਿਨ ਪੰਜ ਦਿਨ ਧਰਨਾ ਚੱਲਿਆ ਲਗਾਤਾਰ ਜੀ। ਕੀ ਲੋੜ ਸੀ ਸਾਨੂੰ ਲਾਉਣ ਦੀ ਜੀ? ਇਹ ਉਹਨਾਂ ਤੋਂ ਵੱਧ ਸਮਝਦੀ ਗੱਲ ਦੀ ਸਾਡੇ ਪਰਿਵਾਰ ਨੇ, ਇਹਨਾਂ ਇਹਨਾਂ ਘਰਾਂ 'ਚ ਗਏ ਨੇ ਜੀ ਉਹ। ਸਾਨੂੰ ਤੇ ਗੁੱਸਾ ਸਾਡਾ ਜਾਇਜ਼ ਸੀਗਾ। ਹਾਂ ਚਲੋ ਅਸੀਂ ਤੁਹਾਡੇ ਨਾਲ ਸੀ, ਸਾਡਾ ਬਣਦਾ ਸੀਗਾ ਤੁਹਾਨੂੰ ਬੁਲਾਉਣਾ, ਤੁਹਾਡਾ ਆਉਣਾ ਵੀ ਬਣਦਾ ਸੀ। ਰਵਿੰਦਰ ਜੀ ਬੈਠੇ ਨੇ, ਇਹਨਾਂ ਦਾ ਵੀ ਆਉਣਾ ਬਣਦਾ, ਸਾਰੀ ਜੀ ਟੀਮ ਬੈਠੀ ਆ। ਬਾਕੀ ਸਾਡੀ ਟੀਮ ਨੇ ਬਹੁਤ ਕਾਫੀ ਜ਼ਿਆਦਾ ਪਰਿਵਾਰ ਜਿੰਨਾ ਕੁ ਹੋਇਆ ਜੀ ਕੀਤਾ। ਮੈਂ ਗੁਲਜ਼ਾਰ ਮੈਂ ਮੈਂ ਤੇ ਗੁਲਜ਼ਾਰ ਨੇ ਰਾਤ ਨੂੰ ਗੱਲ ਕੀਤੀ ਦੁਬਾਰਾ ਜੀ, ਮੈਂ ਕਿਹਾ ਵੀ ਕੀ ਕਰ ਕੀ ਹੋਣਾ ਚਾਹੀਦਾ ਪਰ ਸਾਰੀ ਟੀਮ ਨਾਲ ਲੈ ਕੇ ਚੱਲਾਂਗੇ ਆਪਾਂ। ਰਵਿੰਦਰ ਜੀ ਨੂੰ ਬੇਨਤੀ ਕੀਤੀ, ਰਵਿੰਦਰ ਜੀ ਨੇ ਕੋਈ ਗੱਲ ਨਹੀਂ, ਤੁਸੀਂ ਲੜੋ, ਅਸੀਂ ਨਾਲ ਆ। ਪਰਿਵਾਰਾਂ ਨੂੰ ਵਿਸ਼ਵਾਸ ਦਵਾਇਆ ਸੀ ਜੀ, ਬਿਲਕੁਲ ਕਹਿ ਕੇ ਬਿਲਕੁਲ
ਸਾਥ ਵੀ ਦਿੱਤਾ, ਪਰਿਵਾਰਾਂ ਨੇ ਵੀ ਸਾਥ ਦਿੱਤਾ, ਜਿਵੇਂ ਕਿ ਨਾ ਜੀ ਇਹ ਮਤਲਬ ਕਿ ਇਹਨਾਂ ਨੂੰ ਵੀ ਆਫਰਾਂ ਬਹੁਤ ਆਈਆਂ ਜੀ।
ਇਹਨਾਂ ਨੂੰ ਉੱਪਰ ਬਹੁਤ ਆਈਆਂ ਨੇ ਜੀ।
ਹਾਂ ਜੀ, ਵਿੱਚੋਂ ਵਿੱਚੋਂ ਵੀ ਤੁਸੀਂ
ਵਿੱਚੋਂ ਵਿੱਚੋਂ ਲੱਖ ਰੁਪਏ ਤੇ ਆਫਰ ਆਈ ਸੀ ਜੀ, ਫਿਰ ਇਹ ਸਾਥ ਦੇਈ ਗਏ ਰਹਿਣ ਨਾਲ ਖੜ ਕੇ।
ਠੀਕ।
ਨੌਕਰੀ ਦੀ ਮੰਗ ਕਰਦੇ ਸੀ, ਬੀਏ ਕੀਤੀ ਹੈ। ਮੇਰੇ ਛੋਟੇ ਭਰਾ ਸੀਗੇ ਦੋ।
ਬੀਏ ਕੀਤੀ ਹੈ, ਤੇਰੀ ਬੀਏ ਕੀਤੀ ਹੈ।
ਇੱਕ ਡੈਡੀ ਸੀਗੇ ਘਰ ਕਮਾਉਣ ਵਾਲੇ, ਉਹੀ ਚਲੇ ਗਏ। ਸਾਨੂੰ ਇੰਨਾ ਕੁ ਘਾਟਾ ਪੈ ਚੁੱਕਿਆ, ਸਾਨੂੰ ਕਦੇ ਨਹੀਂ ਪੂਰਾ ਹੋ ਸਕਦਾ।
ਠੀਕ।
ਸਾਨੂੰ ਮੁਆਵਜ਼ੇ ਦੇ ਵਿੱਚ ਵਾਧਾ ਕੀਤਾ ਜਾਵੇ।
ਠੀਕ। ਕਿਉਂ ਪ੍ਰਧਾਨ ਜੀ, ਬੋਲਣ ਦੀ ਤਾਂ ਲੋੜ ਨਹੀਂ ਹੈ।
ਸਵੇਰੇ ਸਵੇਰੇ ਛੇ ਵਜੇ ਮਤਲਬ ਸਾਰਿਆਂ ਨੂੰ ਸਾਨੂੰ ਐਕਸ਼ਨ ਕਮੇਟੀ ਨੂੰ ਫੋਨ ਕਰਿਆ ਜੀ, ਅਸੀਂ ਮਤਲਬ ਮਿਲਣ ਵਾਸਤੇ ਜਾਣਾ। ਕਹਿੰਦੇ ਤੁਹਾਡੇ ਨਾਲ ਅਸੀਂ ਮਿਲਣ ਕਿਉਂ ਜਾਵਾਂਗੇ, ਅੱਜ ਤਾਂ ਤੁਹਾਡੇ ਖਿਲਾਫ ਲੜਾਈ ਲੜ ਰਹੇ ਸਾਰੇ। ਉਹਨਾਂ ਨੇ ਮਤਲਬ ਚੋਰੀ ਛੁਪੇ ਪਰਿਵਾਰਾਂ ਦੇ ਘਰੇ ਤੜਕੇ ਛੇ ਵਜੇ ਜਾ ਕੇ ਮਤਲਬ ਪਰਿਵਾਰਾਂ ਨੂੰ ਬੁਲਟਨ ਕਰਕੇ ਮਤਲਬ ਮੇਰੇ ਹੱਥ ਬਸ ਚੋਰੀ ਕਰਕੇ ਜੇ ਮੁੜ ਕੇ ਵੀ ਅਸੀਂ ਆ ਗਏ ਸੀ। ਕਾਫੀ ਜ਼ਿਆਦਾ ਉਹਨਾਂ ਨੇ ਮਤਲਬ ਕੋਈ ਨਿਬੜ ਜਿਵੇਂ ਸਾਡੇ ਪਰਿਵਾਰ ਸੀ, ਮਤਲਬ ਮਜ਼ਦੂਰਾਂ ਚੋਂ ਸਾਰੇ ਸਾਰੇ ਮਜ਼ਦੂਰ ਹੀ ਅਸੀਂ ਗਰੀਬ ਕਰਕੇ ਚੋਂ ਗਏ। ਉਹਨਾਂ ਦਾ ਸਾਡੇ ਕੋਲ ਵਿੱਤ ਮੰਤਰੀ ਵੀ ਸਾਡੇ ਵਾਲੇ ਵਿੱਤ ਮੰਤਰੀ ਨਹੀਂ ਜੀ, ਅਸੀਂ ਇਹ ਮੰਨਦੇ ਮਹਿਸੂਸ ਕਰਦੇ ਹਾਂ।
ਜ਼ਹਿਰੀਲੀ ਸ਼ਰਾਬ ਹੈ ਆ ਇੱਕ ਐ ਜੀ ਵੱਧ ਰਹੀ ਹੈ ਪੰਜਾਬ 'ਚ, ਜਿਹਨੇ ਬੜੀਆਂ ਮੌਤਾਂ ਲਿੱਤੀਆਂ ਕੀਤੀਆਂ। ਤੋ ਇਸ ਕਰਕੇ ਦੇਖੋ, ਇਸ ਮੌਕੇ ਮੈਂ ਆਹੀ ਕਹਿਣਾ ਚਾਹਣਾ ਕਿ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਂ ਬਿਆਨ ਸੁਣਿਆ ਇਹਨਾਂ ਦੇ ਇੱਕ ਮੰਤਰੀ ਦਾ, ਕਹਿੰਦਾ ਕਿ ਸਾਡੀ ਜ਼ਿੰਮੇਵਾਰੀ ਨਹੀਂ ਕਿਉਂਕਿ ਆ ਠੇਕੇ ਤੋਂ ਨਹੀਂ ਲਿੱਤੀ। ਬੜਾ ਇਮੈਚੁਰ ਬੇਬੁਨਿਆਦ ਬਿਆਨ ਹੈ। ਜ਼ਿੰਮੇਵਾਰੀ ਸਰਕਾਰ ਦੀ ਹੈ। ਜਾਲੀ ਨਸ਼ਾ, ਚੋਰੀਆਂ, ਡਕੈਤੀਆਂ ਜਾਂ ਜਾਲੀ ਸ਼ਰਾਬ ਫੜਨ ਦਾ ਕੰਮ ਸਰਕਾਰ ਦਾ ਹੈ। ਜਿਹੜਾ ਇੱਥੋਂ ਦਾ ਐਸਐਚਓ ਹੈ, ਕਿਉਂਕਿ ਸਭ ਤੋਂ ਪਹਿਲੇ ਐਸਐਚਓ ਸਸਪੈਂਡ ਹੋਣਾ ਚਾਹੀਦਾ ਹੈ, ਡੀਐਸਪੀ ਦੀ ਜ਼ਿੰਮੇਵਾਰੀ ਲੱਗਣੀ ਚਾਹੀਦੀ ਹੈ। ਤੇ ਮੈਂ ਚਾਹਣਾ ਕਿ ਇੱਥੇ ਇੱਕ ਪ੍ਰੋਪਰ ਇਨਕੁਆਇਰੀ ਹੋਏ। ਮੈਨੂੰ ਜਿਹੜਾ ਲੱਗ ਰਿਹਾ, ਸ਼ੰਕਾ ਆ ਰਹੀ ਹੈ ਕਿ ਆ ਆ ਲੁਕਾਉਣ ਦੀ ਚੀਜ਼ ਲੱਗ ਰਹੀ ਹੈ। ਦੇਖੋ, ਅਫਸਰ ਦੀ ਇਨਕੁਆਇਰੀ ਨਾਲ ਨਹੀਂ ਹੋਈ, ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ ਇਸ ਦੀ, ਸੋ that ਅਸੀਂ ਵੀ ਅਹ, ਦੂਜੀਆਂ ਵੀ ਸਰਕਾਰਾਂ ਜੁਡੀਸ਼ੀਅਲ ਇਨਕੁਆਇਰੀ ਨਾਲ ਕੋਈ ਜੱਜ ਬਹਿੰਦਾ ਹੈ, ਜਿਹੜਾ ਦੇਖਦਾ ਹੈ ਕਿ ਹੋਇਆ ਕੀ ਹੈ। ਆ ਪਹਿਲੀ ਵਾਰ ਨਹੀਂ, ਬਹੁਤ ਵਾਰ ਸਰਕਾਰ ਜੁਡੀਸ਼ੀਅਲ ਇਨਕੁਆਇਰੀ ਕਰਾਉਂਦੀ ਹੈ। ਸੋ ਇਸ ਦੀ ਇੱਕ ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ। ਦੂਜੀ, ਜਿਹੜੇ ਗਰੀਬ ਪ- ਪ- ਜਿਹੜੇ ਪਰਿਵਾਰ ਹੈ, ਇਹਨਾਂ ਨੂੰ ਕੰਪਨਸੇਸ਼ਨ ਪੂਰੀ ਚਾਹੀਦੀ ਹੈ। ਦੇਖੋ, ਇਹਨਾਂ ਦਾ ਪਰਿਵਾਰ ਦਾ ਸਾਰਾ ਫਿਊਚਰ ਹੀ ਅਹ, ਖਰਾਬ ਹੋ ਗਿਆ। ਮੈਂ ਦੇਖਿਆ ਛੋਟੇ ਛੋਟੇ ਬੱਚੇ ਐ ਤੇ ਨਾਲੇ ਜਿਹੜੇ ਯੋਗ ਬੱਚੇ ਐ, ਉਹਨਾਂ ਨੂੰ ਕਿਤੇ ਨਾ ਕਿਤੇ ਸਰਕਾਰ ਐਡੀ ਵੱਡੀ ਚੀਜ਼ ਹੈ ਨੌਕਰੀ, ਕਈ ਵਾਰ ਆਪਾਂ ਨੌਕਰੀ ਦਿੰਦੇ ਹਾਂ। ਹੁਣ ਇਹਨੇ ਨੌਕਰੀ ਸਰਕਾਰੀ, ਇਹਦੇ 'ਚ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਕੋਈ ਸਿਆਸਤ ਨਹੀਂ ਚਾਹੁੰਦਾ, ਨਾ ਕਰਨੀ ਚਾਹੀਦੀ ਹੈ। ਆਪਾਂ ਤਾਂ ਦੁੱਖ ਸਾਂਝਣ ਹੋ ਗਏ, ਆਪਾਂ ਸਾਰੇ ਪ੍ਰੈਸ਼ਰ ਪਾਈਏ, ਤੁਸੀਂ ਪਾਓ, ਅਸੀਂ ਵੀ ਲੱਗਦੇ ਹਾਂ ਕਿ ਜੇ ਇਨਸਾਫ ਮਿਲ ਜਾਏ ਇਹਨਾਂ ਬੱਚਿਆਂ ਨੂੰ, ਇਹਨਾਂ ਪਰਿਵਾਰਾਂ ਨੂੰ, ਬੱਚਿਆਂ ਨੂੰ, ਘੱਟ ਤੋਂ ਘੱਟ ਇਹਨਾਂ ਦਾ ਆਪਾਂ ਤੁਸੀਂ ਦੁੱਖ ਵਿੱਚ ਆਪਾਂ ਦੁੱਖ। ਐਕਸਾਈਜ਼ ਡਿਪਾਰਟਮੈਂਟ ਹੈ, ਐਕਸਾਈਜ਼ ਡਿਪਾਰਟਮੈਂਟ ਹੁੰਦਾ ਹੈ, ਉਹ ਨਿਗਾਹ ਰੱਖਦਾ ਕਿ ਇੱਥੇ ਕੋਈ ਜਾਲੀ ਸ਼ਰਾਬ ਤਾਂ ਨਹੀਂ ਵੇਚਦਾ, ਕੋਈ ਕੱਢਦਾ ਜਾਂ ਕੁਝ ਕਰਦਾ ਹੈ। ਨਲਾਇਕੀ ਉਹਨਾਂ ਦੀ ਹੈ, ਜਿਹੜਾ ਅਫਸਰ ਵੀ ਅੰਦਰ ਹੋਣੇ ਚਾਹੀਦੇ ਹੈ। ਇਸ ਤੋਂ ਦੇ ਪੁਲਿਸ ਮੁਲਾਜ਼ਮ ਵੀ ਜਿਹੜੇ- ਜਿਨ੍ਹਾਂ ਨੇ ਐਸਐਚਓ ਜੀ ਦੇ ਥੱਲੇ ਆ ਸਾਰਾ ਕੁਝ ਹੋਇਆ ਹੈ, ਹੋਣਾ ਚਾਹੀਦਾ ਹੈ। ਸੋ ਜੇ ਇਹ ਨਹੀਂ ਕਰਦੇ ਤੇ ਅਸੀਂ ਪ੍ਰੈਸ਼ਰ ਪਾਵਾਂਗੇ, ਘੱਟ ਤੋਂ ਘੱਟ ਜਿਹੜੇ ਦੋਸ਼ੀ ਅੱਗੇ ਤੋਂ ਨਾ ਕਹਿ ਜਾ ਕੁਝ ਹੋਏ। ਦੇਖੋ, ਜੇ ਜੇ ਡਰ ਚੱਕਿਆ, ਜੇ ਵੇਚਣ ਵਾਲਿਆਂ ਦਾ ਡਰ ਹੀ ਨਹੀਂ ਹੈ। ਅੱਜ ਪ੍ਰੋਬਲਮ ਕੀ ਹੈ? ਡਰ ਹੀ ਚੱਕਿਆ ਗਿਆ। ਅੱਜ ਘਰ ਘਰ ਨਸ਼ਾ ਵਿਕ ਰਿਹਾ ਕਿਉਂਕਿ ਡਰ ਚੱਕਿਆ ਗਿਆ। ਤੋ ਇਸ ਕਰਕੇ ਸਟ੍ਰਿਕਟ ਐਕਸ਼ਨ ਚਾਹੀਦਾ ਹੈ। ਨਾਲੇ ਇੱਥੋਂ ਦਾ ਮਤਲਬ ਐਕਸਾਈਜ਼ ਦਾ ਮਿਨਿਸਟਰ ਵੀ ਮੈਨੂੰ ਲੱਗਦਾ ਸ਼ਾਇਦ ਇੱਥੋਂ ਦੇ ਇਸੇ ਹਲਕੇ ਦਾ। ਸੋ ਜ਼ਿੰਮੇਵਾਰੀ ਤਾਂ ਉਹਦੀ ਬਣਦੀ ਹੈ ਸਭ ਤੋਂ ਵੱਡੀ, ਕਿਉਂਕਿ ਮਿਨਿਸਟਰ ਇੱਥੋਂ ਦਾ ਹੈ। ਉਹਦੇ ਪਿੰਡ ਵਿੱਚ, ਉਹਦੇ ਘਰ ਵਿੱਚ ਜਾਲੀ ਸ਼ਰਾਬ ਵਿਕੇ, ਆ ਤਾਂ ਕਿਤੇ ਬਰਦਾਸ਼ਤ ਹੋ ਨਹੀਂ ਸਕਦਾ। ਸੋ ਕੰਪਨਸੇਸ਼ਨ ਐ ਨਹੀਂ ਹੈ ਲੱਖ ਦੋ ਲੱਖ ਦੇ ਕੇ ਆ ਤਾਂ ਇਹ ਗੱਲ ਨਿਪਟਾ- ਜਾਣ ਕੇ ਜਿਵੇਂ ਜ਼ਖਮ ਤੇ ਨਮਕ ਛਿੜਕਣ ਵਾਲੀ ਗੱਲ ਹੈ। ਕਿੰਨੀ ਵਾਰ ਕਿਸੇ ਨੇ ਵੀਹ ਲੱਖ ਦਿੱਤਾ, ਕਿਤੇ ਤੀਹ ਲੱਖ ਦਿੱਤਾ, ਚਾਲੀ, ਕੋਈ ਇਹਨਾਂ ਨੂੰ ਵਿਚਾਰੇ ਪਰਿਵਾਰ ਦਾ ਘੱਟ ਤੋਂ ਘੱਟ ਸਹਾਰਾ ਤਾਂ ਕੋਈ ਬਣੇ ਤੇ ਨਾਲੇ ਨੌਕਰੀ। ਅਹ ਮੈਂ ਫਿਰ ਤੋਂ ਤੁਹਾਡਾ ਦੁੱਖ ਸਾਂਝਾ ਕਰਨਾ।
ਪਿੰਡ 'ਚ ਵੜ ਗਏ ਤੇ ਫੇਸਬੁੱਕ ਉਹਨਾਂ ਤੋਂ ਉਹਨਾਂ ਨੇ ਕਰਤਾ ਜੀ। ਸੁਨਾਮ ਵਾਲੇ ਕਿਸੇ ਦੇ ਕੋਈ ਉਹਨਾਂ ਤੇ ਕੋਈ ਨਹੀਂ। ਬਾਕੀ ਵਿੱਤ ਮੰਤਰੀ ਸਾਹਿਬ ਤੋਂ ਸਾਡੇ ਹਲਕੇ ਤੋਂ ਆਏ ਸਕਦੇ ਸੀ ਪਰਿਵਾਰ।
ਇਹਦਾ ਪਿੰਡ ਇਹਨਾਂ ਨੂੰ ਕੋਈ ਕਿਸੇ ਨੇ ਪੁੱਛਿਆ ਨਹੀਂ। ਇਹ ਅੱਜ ਜਦੋਂ ਤੁਹਾਡਾ ਪਤਾ ਲੱਗ ਗਿਆ, ਇਹ ਫਿਰ ਫਿਰ ਆਏ।
ਬਾਦਲ ਸਾਹਿਬ, ਤੁਹਾਡੇ ਦੇ ਆਉਣ ਨਾਲ ਹੀ ਪੂਰਾ ਜਾਨ ਪਈ ਹੈ ਸਾਰਾ ਸਾਰਾ ਪਰਿਵਾਰ ਬੈਠੇ ਨੇ, ਕੋਈ ਇਸ ਤਰ੍ਹਾਂ ਦੀ
ਚਲੋ ਵਿਚਾਰੇ ਇਹਨਾਂ ਨੂੰ ਕੋਈ ਨੌਕਰੀ ਨਾਕਰੀ ਜਵਾਕਾਂ ਨੂੰ
ਉਹੀ ਉਹੀ ਮੈਂ ਕਹਿੰਦਾ, ਮੈਨੂੰ ਲਿਸਟ ਦੇ ਦੇ ਸਾਰੇ ਖਾਨ ਪ੍ਰੂਫ ਨਹੀਂ, ਆਪਾਂ ਮਗਰ ਪੈਂਦੇ ਇਹਨਾਂ ਦੇ।
ਮਾਤਾ, ਤੁਸੀਂ ਬੋਲੋਗੇ?
ਉਹ ਹੋ ਗਈ ਜਦੋਂ ਉਹਨਾਂ ਨੇ ਦੱਸ।
ਇੱਕ ਛੇ ਛੇ ਬੰਦੇ ਨੇ ਪੋਸਟਮਾਰਟਮ ਕਰਵਾਇਆ ਨਹੀਂ, ਉਹ ਅੰਦਰ ਖਾਤੇ ਜਿਵੇਂ ਕਰਕੇ
ਇਹ ਪੁੱਛੇ ਨਹੀਂ।
ਉਹਨਾਂ ਨੇ ਐਜੂਕੇਸ਼ਨ ਦੇਖ ਲਈ ਕਰਦੇ ਸੀ ਉਹ।
ਨਹੀਂ ਨਹੀਂ, ਪਰ ਇਹਨਾਂ ਨੇ ਕੋਈ ਜ਼ਿੰਮੇਵਾਰੀ ਹੁਣ ਚਲੋ ਘੱਟ ਤੋਂ ਘੱਟ ਸਹਾਰਾ ਬਣਨਾ।
ਜਿਹੜੇ ਛੋਟੇ ਤੋਂ ਗਰੀਬ ਪਰਿਵਾਰ ਨੇ, ਇਹਨਾਂ ਦੇ ਬੱਚੇ ਜਿਹੜੇ ਨੇ, ਉਹਨਾਂ ਦੀ ਪੜ੍ਹਾਈ ਪੜੂਈ ਦਾ ਕੋਈ ਚੰਗਾ ਹੋ ਜੇ ਨਾ।
ਬਿਲਕੁਲ ਜੀ, ਬਿਲਕੁਲ।
ਸਾਰੇ ਰਲ ਮਿਲ ਕੇ।
ਬਾਕੀ ਸੌ ਸੌ ਮੰਥ ਤੇ ਬੈਠੇ ਨੇ ਦੋਨੋਂ।
ਨਹੀਂ, ਮੈਂ ਤਾਂ ਅੱਜ ਹੀ ਕਿਹਾ ਇਹਨਾਂ ਨੂੰ, ਪ੍ਰੈਸ਼ਰ ਪਾ ਰਿਹਾ, ਘੱਟ ਤੋਂ ਘੱਟ ਵੀਹ ਲੱਖ ਰੁਪਏ ਚਾਹੀਦਾ, ਕੰਪਨਸੇਸ਼ਨ ਦੇਣੀ ਚਾਹੀਦੀ ਹੈ ਜਾਂ ਕੋਈ ਨੌਕਰੀ ਨਾਲ ਇੱਕ ਸਰਕਾਰੀ ਨੌਕਰੀ ਖਰਚਾ ਹੋਣਾ ਚਾਹੀਦਾ ਡਿਪਾਰਟਮੈਂਟ ਕਰਕੇ ਇਹ ਸਾਰਾ ਕੁਝ। ਅਸੀਂ ਅਸੀਂ ਪੂਰਾ ਜ਼ੋਰ ਲਾਵਾਂਗੇ।
ਯਾਰ ਉਹ ਇਹਨਾਂ ਨੂੰ ਥੋੜੀ ਕਹਿਣਾ, ਫਿਰ ਆਪਣਾ ਤਾਂ ਤੁਹਾਡਾ ਕੰਮ ਪਹਿਲਾਂ ਇਹਨਾਂ ਦਾ ਕੰਮ ਥੋੜੀ ਹੈ, ਬਾਤ ਥੋੜੀ ਹੈ ਕੁਛ।
ਸਾਰੇ ਪਰਿਵਾਰਾਂ ਦਾ ਨਾਮ ਕਰਾ ਦਿਓ,
ਇਹਦਾ ਕੋਈ ਕੰਮ ਹੀ ਨਹੀਂ, ਫਾਸਟ ਟਰੈਕ ਤੇ।
ਫਰਜ਼ ਹੈ, ਸਾਡਾ ਫਰਜ਼ ਹੈ।